ਤੁਸੀਂ ਰੋਜ਼ ਟੈਲੀਵਿਜ਼ਨਾਂ ਤੇ ਦੇਖਦੇ ਹੋ, ਆ ਨੈੱਟ ਤੇ ਮੋਬਾਈਲਾਂ ਤੇ ਦੇਖਦੇ ਹੋਗੇ, ਉਹ ਕਿਵੇਂ ਸਾਡੇ ਰੋਜ਼ ਉੱਥੋਂ ਬੱਚਿਆਂ ਦੀਆਂ ਉਹ ਡੈੱਡ ਬਾਡੀਆਂ ਆਉਂਦੀਆਂ ਨੇ, ਡੈੱਡ ਬਾਡੀਆਂ। ਡੈੱਡ ਬਾਡੀ ਮੰਗਾਉਣ ਤੇ ਵੀ 25-25 ਲੱਖ ਰੁਪਈਆ ਲੱਗਦਾ ਹੈਗਾ ਤੇ ਹਾੜੇ ਕੱਢਣੇ ਪੈਂਦੇ ਨੇ ਨਾ ਬੇਈਮਾਨਾਂ ਦੇ ਵੀ ਯਾਰ ਸਾਡੇ ਪੁੱਤ ਦਾ ਜਾਂਦੇ ਵਾਰੀ ਮੂੰਹ ਤਾਂ ਦੇਖ ਲਈਏ ਅਸੀਂ, ਉਹ ਸਾਨੂੰ ਉਹਦੀ ਡੈੱਡ ਬੋਡੀ ਤਾਂ ਦੇ ਦਿਓ, ਲਿਆ ਦਿਓ। ਇਸ ਕਰਕੇ ਸਾਥੀਓ, ਓਏ ਆਹ ਦੁਰਦਸ਼ਾ ਤੁਹਾਡੀ ਕਾਹਤੋਂ ਬਣ ਗਈ? ਓਏ ਆਹ ਹਾਲਤਾਂ ਦੇ ਵਿੱਚ ਕਾਹਤੋਂ ਆ ਗਿਆ ਪੰਜਾਬ ਸਾਥੀਓ? ਇਹ ਗੱਲ ਵਿਚਾਰਨੀ ਪਊਗੀ, ਇਹ ਗੱਲ ਸਮਝਣੀ ਪਊਗੀ ਸਾਥੀਓ। ਸਾਡੀਆਂ ਗੱਲਾਂ ਬੋਲੀਆਂ ਹੋਈਆਂ ਓਪਰੀਆਂ ਲੱਗਦੀਆਂ ਨੇ, ਓਪਰੀਆਂ, ਵੱਡੀਆਂ ਨੇ ਗੱਲਾਂ ਸਾਡੀਆਂ, ਕਿਉਂਕਿ ਸਮਝ ਨਹੀਂ ਪੈਂਦੀ ਛੇਤੀ ਲੋਕਾਂ ਦੇ ਗੱਲ। ਇਸ ਕਰਕੇ ਸਾਥੀਓ, ਓਏ ਅੱਜ ਸਾਡਾ ਪੰਜਾਬ ਉਜਾੜਤਾ ਨਾ ਬੇਈਮਾਨਾਂ ਨੇ। ਪੰਜਾਬ, ਆਹ ਰੰਗਲਾ ਪੰਜਾਬ, ਜਿਹੜਾ ਪੰਜਾਬ ਸਾਡਾ ਪੰਜਾਂ ਦਰਿਆਵਾਂ ਦੇ ਪਾਣੀਆਂ ਦੇ ਨਾਲ ਜਿਹਦਾ ਨਾਂ ਪਿਆ, ਅੱਜ ਉਹ ਪਾਣੀ ਇਹਨਾਂ ਬੇਈਮਾਨਾਂ ਨੇ ਗੰਧਲਾ ਕਰਤਾ, ਪਾਣੀ ਗੰਧਲਾ। ਤੁਸੀਂ ਝਾਤੀ ਮਾਰੋ, ਆਹ ਤੁਹਾਡੇ ਨਾਲ ਪਿੰਡ ਆ ਆਲੋਵਾਲ ਭਵਾਨੀਗੜ੍ਹ ਦੇ ਵਿੱਚ, ਉੱਥੇ ਕਿਸਾਨ ਨੇ ਬੋਰ ਲਾਇਆ 200 ਫੁੱਟ ਤੇ। ਜਦੋਂ ਬੋਰ ਲਾਇਆ, ਲਹੂ ਵਰਗਾ ਪਾਣੀ ਨਿਕਲੀ ਜਾਂਦਾ, ਲਹੂ ਵਰਗਾ ਪਾਣੀ ਧਰਤੀ ਦੇ ਵਿੱਚੋਂ। ਉਹ ਕਹਿੰਦੇ ਯਾਰ ਆਹ ਕੀ ਹੋ ਗਿਆ ਵੀ ਪਾਣੀ ਆਇਆ ਥੱਲੇ ਕਾਹਤੋਂ ਇੰਨਾ ਮਾੜਾ ਨਿਕਲਿਆ? ਤਾਂ ਜਦੋਂ ਪਤਾ ਕੀਤਾ, ਪੜਤਾਲ ਕੀਤੀ, ਕਹਿੰਦੇ ਅੱਜ ਤੋਂ 15 ਸਾਲ ਪਹਿਲਾਂ ਇੱਥੇ ਇੱਕ ਫੈਕਟਰੀ ਸੀ, ਫੈਕਟਰੀ। ਉਹ ਫੈਕਟਰੀ ਸਾਰਾ ਪਾਣੀ ਧਰਤੀ ਦੇ ਵਿੱਚ ਸਿੱਟੀ ਗਈ ਹੈ ਤੇ ਕੈਮੀਕਲ ਵਾਲਾ ਪਾਣੀ, ਉਹ ਜ਼ਹਿਰੀ ਪਾਣੀ, ਉਹ ਤੇਜ਼ਾਬੀ ਪਾਣੀ ਫੈਕਟਰੀ ਉਦੋਂ ਬਾਈ ਵਿੱਚ ਪਾ ਗਈ ਧਰਤੀ ਦੇ ਵਿੱਚ। ਉਦੋਂ ਜਿਹੜੇ ਸਾਡੇ ਬੋਰ ਤੇ ਨਾ, ਸਾਡੇ ਬੋਰ 60-65 ਫੁੱਟ ਦੇ ਸੀਗੇ, ਪਾਣੀ ਉੱਪਰ ਸੀਗਾ, ਤਾਂ ਸਾਨੂੰ ਬਾਈ ਪਤਾ ਨਹੀਂ ਲੱਗਿਆ। ਜਦੋਂ ਹੁਣ ਡੂੰਘੇ ਬੋਰ ਕਰਦੇ ਆ, ਉਹ ਸਾਰਾ ਤੇਜ਼ਾਬੀ ਪਾਣੀ। ਇਸ ਕਰਕੇ ਸਾਥੀਓ, ਤੇਜ਼ਾਬੀ ਪਾਣੀ, ਜ਼ਹਿਰੀ ਪਾਣੀ, ਸਾਰਾ ਪਾਣੀ ਤੇਜ਼ਾਬੀ ਕਰਤਾ ਬੇਈਮਾਨਾਂ ਨੇ ਤੇਜ਼ਾਬੀ। ਆਹ ਤੁਹਾਡੇ ਆਰਓ ਲੱਗੇ ਹੋਏ ਨੇ, ਤੁਹਾਡੇ ਪਿੰਡਾਂ ਦੇ ਵਿੱਚ ਆਰਓ ਲਵਾਏ ਨੇ, ਕਹਿੰਦੇ ਸਾਫ਼ ਕਰਕੇ ਪਾਣੀ ਪਿਆਵਾਂਗੇ ਲੋਕਾਂ ਨੂੰ। ਹੁਣ ਪਹਿਲਾਂ ਗੰਦਾ ਕਰਦੇ ਨੇ ਪਾਣੀ, ਫਿਰ ਕਹਿੰਦੇ ਸਾਫ਼ ਕਰਕੇ ਪਿਆਵਾਂਗੇ। ਉਹ ਗੰਦਾ ਕਰਨ ਵਾਸਤੇ ਹੀ ਪੈਸੇ ਲੈਂਦੇ ਨੇ, ਫਿਰ ਸਾਫ਼ ਕਰਨ ਵਾਸਤੇ ਪੈਸੇ ਲੈਂਦੇ ਨੇ। ਇਸ ਕਰਕੇ ਅੱਜ ਸਾਡੇ ਦਰਿਆਵਾਂ ਦਾ ਕੀ ਹਾਲ ਹੈ? ਬੁੱਢੇ ਦਰਿਆ ਦੇ ਉੱਤੇ 5 ਦਿਨ ਧਰਨਾ ਲਾ ਕੇ ਆਵਾਂਗੇ ਆਪਾਂ ਪਿਛਲੇ ਸਾਲਾਂ ਦੇ ਵਿੱਚ। ਤਾਂ ਜਦੋਂ ਉੱਥੇ ਬੁੱਢੇ ਦਰਿਆ ਦੇ ਕੋਲੇ ਬਾਈ ਜਾ ਕੇ ਖੜ੍ਹੇ ਨਾ, ਤਾਂ ਮੁਸ਼ਕ ਮਾਰਦਾ, ਮੁਸ਼ਕ ਪਾਣੀ ਦੇ ਵਿੱਚੋਂ। ਉਹ ਕਿੱਥੋਂ ਬਾਈ ਆਇਆ ਪਾਣੀ? ਉਹ ਗੰਦਾ ਕਿਹਨੇ ਗੰਦਾ ਕਰਿਆ ਪਾਣੀ? ਉਹ ਫੈਕਟਰੀਆਂ ਨੇ ਗੰਦਾ ਕਰਿਆ। ਉਹ ਇਹਨਾਂ ਦੀਆਂ ਜਿਹੜੇ ਵੱਡੀਆਂ ਵੱਡੀਆਂ ਆਹ ਕਹਿੰਦੇ ਨੇ ਵੀ ਸਾਡਾ, ਕਹਿੰਦੇ ਡਿਵੈਲਪਮੈਂਟ ਕਰਦੇ ਨੇ ਇਹ ਫੈਕਟਰੀਆਂ, ਉਹ ਫੈਕਟਰੀਆਂ ਨੇ ਬਾਈ ਗੰਦਾ ਪਾਣੀ ਕਰਕੇ ਦਰਿਆਵਾਂ 'ਚ ਵੀ ਪਾਤਾ ਤੇ ਸਾਡੀਆਂ ਮਤਲਬ ਆਹ ਜ਼ਮੀਨ ਦੇ ਵਿੱਚ ਵੀ ਪਾਤਾ। ਤੇ ਐਦੂੰ ਵੀ ਗਾਹਾਂ ਗੱਲ, ਇਹ ਸਾਰਾ ਪਾਣੀ ਸਾਥੀਓ ਵਰਲਡ ਬੈਂਕ ਨੂੰ ਵੇਚਤਾ, ਵਰਲਡ ਬੈਂਕ ਨੂੰ। ਹੁਣ ਤੁਸੀਂ ਕਹੋਗੇ ਯਾਰ ਵਰਲਡ ਬੈਂਕ ਨੂੰ ਕਿਵੇਂ ਵੇਚਤਾ ਪਾਣੀ? ਪਾਣੀ ਸਾਡੇ ਘਰੇ ਬੋਰ ਹੈ, ਆ ਜਦੋਂ ਮਰਜ਼ੀ ਮੋਟਰ ਦੀ ਸੁੱਚ ਦੱਬ ਲੈਂਦੇ ਆ। ਇਹ ਕਾਨੂੰਨ ਬਣ ਗਿਆ ਸਾਥੀਓ, ਕਾਨੂੰਨ। ਡੀਸੀ ਦੀ ਪਰਮਿਸ਼ਨ ਲੈਣੀ ਪਊਗੀ ਜੇ ਬੋਰ ਲਾਉਣਾ ਤੁਸੀਂ ਨੇ। ਹੁਣ ਤੁਹਾਡਾ ਇੱਥੇ ਵੀ ਸਵਾਲ ਹੋਊਗਾ ਵੀ ਯਾਰ ਅਸੀਂ ਤਾਂ ਕੱਲ੍ਹ ਲਾਇਆ ਬੋਰ ਅਜੇ, ਕੋਈ ਡੀਸੀ ਡੂਸੀ ਦੀ ਪਰਮਿਸ਼ਨ ਨਹੀਂ ਲੈਤੀ। ਇਹ ਬਾਈ ਜਿਹੜੇ ਕਾਨੂੰਨ ਬਣ ਕੇ ਉਹਨਾਂ ਦੀਆਂ ਫਾਈਲਾਂ ਦੇ ਵਿੱਚ ਪਏ ਨੇ ਧਰੇ, ਇੰਪਲੀਮੈਂਟ ਹੋਣ ਤੋਂ ਰਹਿੰਦੇ ਨੇ। ਆਹ ਤੁਹਾਡੇ ਤੋਂ ਡਰਦੇ ਨੇ ਹਜੇ ਮਾੜਾ ਮੋਟਾ। ਤੁਹਾਡਾ ਹਜੇ ਜਿੰਨਾ ਕੁ ਤੁਹਾਡਾ ਏਕਾ ਹੈਗਾ, ਜਿੰਨੀ ਕੁ ਤੁਹਾਡੀ ਤਾਕਤ ਹੈ ਉਹ।